ਪਿੰਡ ਕੋਟ ਮੁਹੰਮਦ ਖਾਂ ਵਿੱਚ ਜੋ ਗੋਲੀਬਾਰੀ ਦੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਜੋ ਮੌਤ ਹੋਈ ਹੈ ਅਤੇ ਇੱਕ ਹੋਰ ਪੁਲਿਸ ਇੰਸਪੈਕਟਰ ਜੋ ਇਸ ਵਿੱਚ ਜ਼ਖਮੀ ਹੋਏ ਨੇ, ਉਸ ਮਾਮਲੇ ਵਿੱਚ ਲਗਾਤਾਰ ਹੁਣ ਕਾਰਵਾਈਆਂ ਹੋ ਰਹੀਆਂ ਨੇ, ਜਿੱਥੇ ਇੱਕ ਪਾਸੇ ਪੁਲਿਸ ਨੇ ਐਕਸ਼ਨ ਲੈਂਦਿਆਂ ਹੋਇਆਂ ਵੀਹ ਲੋਕਾਂ ਨੂੰ ਰਾਉਂਡ ਅਪ ਕਰ ਲਿਆ, ਜਿਸ ਨੂੰ ਲੈ ਕੇ ਬਿਆਨ ਵੀ ਸਾਹਮਣੇ ਆਇਆ। ਪਰ ਹੁਣ ਇਹ ਸਾਰੀ ਘਟਨਾ ਦੇ ਵਿੱਚ ਪਿੰਡ ਦਾ ਵੀ ਪੱਖ ਸਾਹਮਣੇ ਆਇਆ। ਜਿਸ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ, ਉਸ ਦੇ ਨਾਲ ਦੇ ਹੀ ਪਿੰਡ ਦੇ ਸਰਪੰਚ ਵੀ ਸਾਹਮਣੇ ਆਏ ਨੇ, ਪਿੰਡ ਵਾਸੀ ਵੀ ਸਾਹਮਣੇ ਆਏ ਨੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸਰਪੰਚ ਬਿਲਕੁਲ ਵੀ ਮ- ਇਹ ਸਾਰੇ ਮਾਮਲੇ ਵਿੱਚ ਸ਼ਾਮਲ ਨਹੀਂ ਹੈ, ਉਹ ਬੇਕਸੂਰ ਹੈ, ਜਾਣਬੁੱਝ ਕੇ ਉਸ ਨਾਲ ਧੱਕਾ ਕੀਤਾ ਜਾ ਰਿਹਾ ਹੈ। ਇਹ ਸਾਰੇ ਮਾਮਲੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਥੀ ਲੋਕਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਜੱਜ ਇੱਕ ਸਿੱਟ ਬਣਾਉਣ ਅਤੇ ਉਸੇ ਤਹਿਤ ਇਸ ਦੀ ਜਾਂਚ ਕੀਤੀ ਜਾਵੇ। ਜਿੱਥੇ ਪੁਲਿਸ ਵਾਲੇ ਇਹ ਕਹਿ ਰਹੇ ਆ ਕਿ ਸਰਪੰਚ ਅਤੇ ਉਸਦੇ ਸਾਥੀਆਂ ਨੇ ਗੋਲੀ ਚਲਾਈ ਹੈ, ਉੱਥੇ ਹੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅਤੇ ਜੋ ਸਰਪੰਚ ਦਾ ਭਰਾ ਹੈ ਉਹ ਵੀ ਮੌਜੂਦ ਸੀ, ਉਹਨਾਂ ਦਾ ਕਹਿਣਾ ਹੈ ਕਿ ਨਾ ਤਾਂ ਸਰਪੰਚ ਕੋਲ ਅਸਲਾ ਹੈ ਤੇ ਨਾ ਹੀ ਉਸ ਨੇ ਗੋਲੀਬਾਰੀ ਚਲਾਈ ਹੈ। ਇਸ ਸਾਰੀ ਘਟਨਾ ਦੇ ਵਿੱਚ ਜੋ ਲੋਕ ਨੇ ਉਹ ਸਾਹਮਣੇ ਆਏ ਅਤੇ ਕਹਿੰਦੇ ਕਿ ਨਿਰਪੱਖ ਤਰੀਕੇ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਦੋ ਧਿਰਾਂ ਵਿਚਾਲੇ ਲੜਾਈ ਜ਼ਰੂਰ ਹੋਈ ਹੈ। ਚੌਂਕ ਦੇ ਵਿੱਚ, ਚੌਰਾਹੇ ਦੇ ਵਿੱਚ ਗਾਣੇ ਵਜਾਉਣ ਨੂੰ ਲੈ ਕੇ ਪਹਿਲਾਂ ਲੜਾਈ ਹੋਈ ਸੀ, ਜਿਸ ਤੋਂ ਬਾਅਦ ਦੇਰ ਰਾਤ ਇਹ ਲੜਾਈ ਹੋਰ ਵਧੀ ਹੈ। ਇੱਟਾਂ ਪੱਥਰ ਇੱਕ ਦੂਜੇ ਤੇ ਜ਼ਰੂਰ ਚੱਲੇ ਨੇ, ਪਰ ਇਸ ਸਾਰੇ ਮਾਮਲੇ ਵਿੱਚ ਜੋ ਸਰਪੰਚ ਦਾ ਨਾਮ ਲਿਆ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦੇ ਸਰਪੰਚ ਦਾ ਨਾਮ ਲਿਆ ਜਾ ਰਿਹਾ ਹੈ ਕਿ ਉਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਉਸ ਦੇ ਮਾਮਲੇ ਦੇ ਵਿੱਚ ਬਾਕੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਨਾ ਤਾਂ ਸਰਪੰਚ ਉੱਥੇ ਮੌਜੂਦ ਸੀ ਤੇ ਨਾ ਹੀ ਸਰਪੰਚ ਨੇ ਗੋਲੀ ਚਲਾਈ ਹੈ। ਆਓ ਸੁਣਦੇ ਹਾਂ ਦੋਵੇਂ ਧਿਰਾਂ ਦੇ ਬਿਆਨ, ਪੁਲਿਸ ਕੀ ਕਹਿੰਦੀ ਹੈ ਤੇ ਲੋਕ ਕੀ ਕਹਿੰਦੇ ਨੇ।
ਕੱਲ੍ਹ ਰਾਤੀ ਕੰਟਰੋਲ ਰੂਮ ਤੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਕੋਟ ਮੁਹੰਮਦ ਖਾਂ ਪਿੰਡ ਜਿੱਥੇ ਦੋ ਗੁੱਟ ਆਪਸ 'ਚ ਲੜ ਰਹੇ ਨੇ, ਇੱਟੇ ਰੋੜੇ ਵੀ ਉੱਥੇ ਵਰਤਾਏ ਗਏ ਨੇ ਤੇ ਗੋਲੀ ਵੀ ਚੱਲੀ ਹੈ। ਉਸ ਤੋਂ ਬਾਅਦ ਜਦੋਂ ਗੋਇੰਦਵਾਲ ਸਾਹਿਬ ਦੀ ਪੁਲਿਸ ਮੌਕੇ 'ਤੇ ਜਾਂਦੀ ਹੈ ਤੇ ਉਹਨਾਂ ਨੂੰ ਹਟਾਉਣ ਦੇ ਦੌਰਾਨ ਪੁਲਿਸ 'ਤੇ ਵੀ ਹਮਲਾ ਕੀਤਾ ਜਾਂਦਾ ਹੈ। ਅ, ਪੁਲਿਸ ਅ, ਜਿਹੜਾ ਸਾਡਾ ਏਐਸਆਈ ਜਸਵੀਰ ਸੀਗਾ, ਉਹਦੀ ਬਾਂਹ 'ਤੇ ਸੱਟ ਲੱਗਦੀ ਹੈ ਇੱਟ ਲੱਗਣ ਕਾਰਨ ਤੇ ਸਾਡਾ ਸਬ ਇੰਸਪੈਕਟਰ ਚਰਨਜੀਤ ਜਿਹੜਾ ਹੈ ਉਹ ਸ਼ਹਾਦਤ ਨੂੰ ਸ਼ਹਾਦਤ ਪ੍ਰਾਪਤ ਕਰ ਜਾਂਦਾ ਹੈ। ਉਸ ਤੋਂ ਬਾਅਦ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਆਪਣੀ ਅ, ਪ- ਗੋਇੰਦਵਾਲ ਸਾਹਿਬ ਦੀ ਪੁਲਿਸ ਸੀਗੀ, ਉਹਨੇ ਇੱਕ ਸੌ ਛਿਹੱਤਰ number F I R by name ਮੁਲਜ਼ਮਾਂ ਦੇ ਰਜਿਸਟਰ ਕੀਤੀ ਸੀਗੀ ਤੇ ਪੂਰੇ ਰਾਤ ਚੱਲੇ ਆਪਰੇਸ਼ਨ ਦੇ ਦੌਰਾਨ ਵੀਹ ਤੋਂ ਵੱਧ ਜਿਹੜੇ ਇਹਦੇ ਵਿੱਚ ਅਕਿਊਜ਼ ਸੀਗੇ, ਉਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਹੈ ਤੇ ਜਿਨ੍ਹਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਬਣਦੀ ਹੈ, ਉਹ ਕੀਤੀ ਜਾਵੇਗੀ। ਪੰਜਾਬ ਸਰਕਾਰ ਤੇ PunjabPolice ਜਿਹੜੀ ਹੈ, ਜਿਹੜਾ ਸ਼ਹੀਦ ਦਾ ਪਰਿਵਾਰ ਹੈ ਉਹਦੇ ਨਾਲ ਖੜੀ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਵਿੱਤੀ ਤੇ ਹੋਰ ਸਹਾਇਤਾ ਜਿਹੜੀ ਹੈ ਉਹ ਪ੍ਰਦਾਨ ਕੀਤੀ ਜਾ ਰਹੀ ਹੈ।
ਹਾਂਜੀ ਸਰ।
ਕੀ ਨਾਮ ਆ ਤੇ ਕੀ ਗੱਲਬਾਤ, ਕੀ ਪੂਰਾ ਮਾਮਲਾ ਹੈਗਾ?
ਸਰ, ਮੇਰਾ ਨਾਮ ਗੁਰਪ੍ਰਤਾਪ ਸਿੰਘ ਆ, ਸਰਪੰਚ ਪਿੰਡ ਚੰਬਾ ਖੁਰਦ ਤੋਂ। ਬੇਨਤੀ ਇੱਦਾਂ ਵੀ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀ ਕਾਫੀ ਦਿਨਾਂ ਤੋਂ, ਉਹਨਾਂ ਦੀ ਬਕਾਇਦਾ ਐਫ I R we launch ਕੀਤੀ ਗਈ ਆ, ਤਾਂ ਉਹੀ ਜਿਨ੍ਹਾਂ ਦੀ ਐਫ I R launch ਹੋਈ ਆ ਉਹਨਾਂ ਦੀ ਕੋਈ ਅਰੈਸਟ ਵਗੈਰਾ ਨਹੀਂ ਪਈ ਸੀ ਤੇ ਉਹ ਫਿਰ ਕੱਲ੍ਹ ਡਿਸਪਿਊਟ ਉਹਨਾਂ ਦਾ ਸਟਾਰਟ ਹੋ ਗਿਆ ਤੇ ਸਰਪੰਚ ਸਾਹਿਬ ਨੇ ਆਪ ਖੁਦ ਫੋਨ ਲਾ ਕੇ ਅ, ਮੁਲਾ- ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ ਇੱਥੇ, ਡਿਸਪਿਊਟ ਜਿਹੜਾ ਵਾ ਜ਼ਿਆਦਾ ਵੱਧਦਾ ਜਾ ਰਿਹਾ ਵਾ।
ਉਹ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਵੀ ਜਦੋਂ ਪ- ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਆਇਆ ਵਾ, ਠੀਕ ਆ। ਜਦੋਂ ਪ੍ਰਸ਼ਾਸਨ ਆਇਆ ਵਾ ਤੇ ਅ, ਕੁਲਦੀਪ ਸਿੰਘ ਜਿਹੜਾ ਸਰਪੰਚ, ਉਹ ਆਪਣੇ ਘਰ ਬਕਾਇਦਾ ਇਨ ਚੌਂਕ ਦੇ ਵਿੱਚ ਖੜੇ ਸੀਗੇ। ਉਹ ਜਿੱਥੇ ਡਿਸਪਿਊਟ ਹੁੰਦਾ ਪਿਆ, ਲੜਾਈ ਹੁੰਦੀ ਪਈ, ਉਹ ਹੋਰ ਜਗ੍ਹਾ ਸੀਗੀ। ਜਿਹੜੀ ਇਹ ਮ- ਅ, ਮੁਲਾਜ਼ਮ ਸਾਹਿਬ ਕਹਿੰਦੇ ਆ ਵੀ ਅ, ਕੁਲਦੀਪ ਸਿੰਘ ਸਰਪੰਚ ਨੇ ਜਿਹੜਾ ਗੋਲੀ ਚਲਾਈ ਉਹਨਾਂ ਤੇ, ਹਨਾ। ਦੇਖੋ, ਉਹ ਬੰਦੇ ਜਿਹੜੇ ਬੰਦੇ ਨੇ ਖੁਦ ਪ- ਪ੍ਰਸ਼ਾਸਨ ਬੁਲਾਇਆ ਵਾ, ਪਿੰਡ ਦਾ ਇੱਕ ਮੁਖੀ ਆ, ਉੱਤੇ ਜ਼ਿੰਮੇਵਾਰੀ ਆ ਪਿੰਡ ਦੀ ਅਮਨ ਸ਼ਾਂਤੀ ਬਹਾਲ ਰੱਖਣ ਦੀ, ਠੀਕ ਹੈ ਜੀ। ਜਿਹੜਾ ਬੰਦਾ ਖੁਦ ਪ੍ਰਸ਼ਾਸਨ ਨੂੰ ਬੇਨਤੀ ਕਰਨ ਦਿਆ ਵੀ ਮੇਰੇ ਪਿੰਡ ਦਾ ਆ ਕੇ ਮਾਹੌਲ ਸਹੀ ਰੱਖੋ, ਆ ਕੇ ਕੰਟਰੋਲ ਕਰੋ, ਉਹ ਬੰਦਾ ਖੁਦ ਕਿਉਂ ਫੁੱਲ- ਪੁਲਿਸ ਦੇ ਫਾਇਰ ਫਾਇਰਿੰਗ ਕਰੂਗਾ? ਠੀਕ ਹੈ ਜੀ। ਦੂਸਰੀ ਗੱਲ ਹੈ, ਇੱਕ ਗੱਡੀ ਪਹਿਲਾਂ ਆਈ ਆ, ਉਹਨਾਂ ਤੇ ਫਾਇਰਿੰਗ ਨਹੀਂ ਕੀਤੀ, ਠੀਕ ਆ। ਤੀਸਰੀ ਗੱਲ ਇਹ ਆ, ਦੂਸਰੀਆਂ ਗੱਡੀਆਂ ਆਈਆਂ ਵਾ, ਜਦੋਂ ਜਦੋਂ ਆਏ ਉਦੋਂ ਵੀ ਡਿਸਪਿਊਟ ਚੱਲਦਾ ਪਿਆ ਸੀਗਾ। ਉਹ ਇੱਕ ਚੌਂਕ ਦੇ ਵਿੱਚ ਸਰਪੰਚ ਸਾਹਿਬ ਖੜੇ, ਜਿਹਦੀ ਜਗ੍ਹਾ ਉਹ ਜਿੱਥੇ ਝਗੜਾ ਹੁੰਦਾ ਪਿਆ, ਜਿੱਥੇ ਮੁਲਾਜ਼ਮ ਤੇ ਗੋਲੀ ਲੱਗੀ ਆ, ਉਹ ਤਕਰੀਬਨ ਪੰਜਾਹ ਸੱਠ ਮੀਟਰ ਹਟਵੀਂ ਆ।
ਗੱਡੀਆਂ ਤੇ ਕੌਣ ਆਇਆ?
ਗੱਡੀਆਂ ਤੇ ਮੁਲਾਜ਼ਮ ਸਾਹਿਬ ਆਏ ਸੀਗੇ, ਡਿਪਟੀ ਸਾਹਿਬ ਵੀ ਆਏ ਸੀਗੇ ਬਾਅਦ ਚੋਂ, ਉਹ ਬਾਅਦ ਚੋਂ ਆਏ ਸੀਗੇ। ਤੇ ਇਹਨਾਂ ਨੇ ਜਦੋਂ ਫਾਇਰਿੰਗ ਕੀਤੀ ਆ ਮੁਲਾਜ਼ਮਾਂ ਨੇ ਆ ਕੇ ਆਪਣੀ, ਇਹਨਾਂ ਨੇ ਸਿਰਫ ਯਾਨੀ ਕਿ ਆਪਣੀ ਭੀੜ ਨੂੰ ਖਦੇੜਨ ਲਈ, ਇਹਨਾਂ ਤੇ ਵੀ ਦੂਸਰੀ ਪਤਾ ਨਹੀਂ ਦੂਸਰੀ ਪਾਰਟੀ ਨੇ ਹਮਲਾ ਕੀਤਾ, ਉਹਨਾਂ ਨੇ ਕੀਤਾ ਸੀਗਾ, ਉਹਨਾਂ ਦੇ ਵੀ ਸੱਟ ਲੱਗੀ। ਉਹ ਸਰਪੰਚ ਦੀ ਟੀਮ ਨੇ ਉਹਨਾਂ ਨੂੰ ਟਰੀਟ ਕੀਤਾ, ਉਹਨਾਂ ਨੂੰ ਮੈਡੀਸਿਨ, ਦਵਾਈ, ਪਾਣੀ ਪਿਲਾਇਆ। ਤੁਸੀਂ ਦੇਖੋ, ਸਰਪੰਚ ਸਾਹਿਬ ਦੀ ਟੀਮ ਆਹ ਕੁਝ ਕਰਦੀ ਪਈ ਆ, ਉਹਨਾਂ ਨੇ ਹਮਲਾ ਥੋੜ੍ਹੀ ਕਰਨਾ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਤੁਸੀਂ ਦੇਖੋ, ਇਹ ਪ੍ਰਸ਼ਾਸਨ ਦਾ ਇਹ ਕਹਿਣਾ ਵੀ ਸਰਪੰਚ ਨੇ ਸਾਡੇ ਤੇ ਗੋਲੀ ਚਲਾ ਦਿੱਤੀ। ਇਹ
ਜਿਹੜੀ ਗੋਲੀ ਲੱਗੀ ਪੁਲਿਸ ਦੇ, ਉਹ ਘਰ 'ਚ ਲੱਗੀ ਆ ਕਿ ਬਾਹਰ ਗਲੀ 'ਚ?
ਉਹ ਜਿਹੜੀ ਗੋਲੀ ਲੱਗੀ ਆ, ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਆ ਤੁਹਾਡੇ ਘਰ, ਇਹ ਜਿਹੜਾ ਵਾ ਸਰਪੰਚ ਦਾ ਜਿਹੜਾ ਭਰਾ ਵਾ ਅਮਨਦੀਪ ਸਿੰਘ, ਉਹਦੇ ਘਰ ਲੱਗੀ ਆ। ਸਰਪੰਚ ਉਸ ਜਗ੍ਹਾ ਤੇ ਮੌਜੂਦ ਹੀ ਨਹੀਂ ਸੀ ਮੌਕੇ ਤੇ, ਸਰਪੰਚ ਨੇ ਦੂਸਰੀ ਜਗ੍ਹਾ ਤੇ ਸੀਗਾ। ਗੋਲੀ ਲੱਗਦੀ ਆ ਤਕਰੀਬਨ ਸਾਢੇ ਨੌ ਦਾ ਘਟਨਾ ਏ, ਠੀਕ ਹੈ ਜੀ। ਦੇਖੋ, ਸਾਢੇ ਨੌ ਦੀ ਘਟਨਾ ਵਾ, ਤੁਸੀਂ ਇਹ ਦੇਖੋ ਇੱਕ ਫੈਕਟ ਆ, ਜਦੋਂ ਸਾਢੇ ਨੌ ਗੋਲੀ ਲੱਗੀ ਹੋਵੇ, ਪਹਿਲੀ ਗੱਲ ਤੇ ਗੋਲੀ ਮਾਰ ਕੇ ਕੋਈ ਮੁਲਾਜ਼ਮ ਦੇ ਕੋਈ ਸਰਪੰਚ ਆਪਦੇ ਘਰੇ ਸੌਂ ਸਕਦਾ? ਉਹ ਆਪਣੇ ਘਰੇ ਸੁੱਤਾ। ਫਿਰ ਮੁਲਾਜ਼ਮਾਂ ਨੇ ਉਹਦੀ ਮੌਕੇ ਤੇ ਅਰੈਸਟ ਨਹੀਂ ਕੀਤੀ ਜੇ ਉਹਨੇ ਗੋਲੀ ਲਾਈ ਤੇ। ਜੇ ਗੋਲੀ ਚਲਾਈ ਤੇ ਸਾਢੇ ਚਾਰ ਵਜੇ ਆ ਕੇ ਬਕਾਇਦਾ ਉਹਦੇ ਸੀਸੀਟੀਵੀ ਤੋੜ ਕੇ ਫਿਰ ਜਾ ਕੇ ਉਹਦੀ ਅਰੈਸਟ ਕੀਤੀ। ਜੇ ਸਹੀ ਸੀਗਾ ਮੁਲਾਜ਼ਮ, ਜੇ ਬੰਦਾ ਸਾਡਾ ਗਲਤ, ਉਹ ਸਰਪੰਚ ਸਾਹਿਬ ਗਲਤ ਸੀਗੇ, ਠੀਕ ਹੈ ਜੀ, ਫਿਰ ਉਹਨਾਂ ਨੂੰ ਸੀਸੀਟੀਵੀ ਤੋੜਨ ਦੀ ਕੀ ਜ਼ਰੂਰਤ ਪੈ ਗਈ?
ਕਿਹਨਾਂ ਤੁਹਾਡਾ ਸੀਸੀਟੀਵੀ?
ਮੁਲਾਜ਼ਮਾਂ ਨੇ, ਪ੍ਰਸ਼ਾਸਨ ਨੇ, ਠੀਕ ਹੈ ਜੀ। ਬਕਾਇਦਾ ਸਾਢੇ ਚਾਰ ਵਜੇ ਤੋਂ ਬਾਅਦ ਜਾ ਕੇ ਅਰੈਸਟ ਪਈ ਉਹਨਾਂ ਦੀ, ਮੌਕੇ ਤੇ ਬੰਦਾ ਮੌਜੂਦ ਆ, ਠੀਕ ਹੈ ਜੀ। ਉਸ ਟਾਈਮ ਅਰੈਸਟ ਕਿਉਂ ਨਹੀਂ ਕੀਤਾ ਗਿਆ ਉਹਨੂੰ?
ਤੁਹਾਡਾ ਕੀ ਕਹਿਣਾ ਕਿ ਇਹ ਗਲਤ ਹੋ ਰਿਹਾ, ਕੀ ਹੋ ਰਿਹਾ?
ਜੇ ਕਹਿੰਦੇ ਸਾਡੇ ਇਹ ਕਹਿਣਾ ਵਾ ਵੀ ਸਾਡੀ ਬੇਨਤੀ ਆ ਵੀ ਇਹ ਸਰਾਸਰ ਜਿਹੜਾ ਵਾ ਨਾ ਇਨਸਾਫ ਕੀਤਾ ਜਾ ਰਿਹਾ ਵਾ ਸਰਪੰਚ ਸਾਹਿਬ ਦੇ ਨਾਲ। ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਇਹਦੀ ਬਕਾਇਦਾ ਸਿੱਟ ਬਣਾ ਕੇ ਮਾਨਯੋਗ ਜੱਜ ਸਾਹਿਬ ਵੱਲੋਂ ਕੋਈ ਟੀਮ ਬਣਾਈ ਜਾਵੇ, ਸਿੱਟ ਬਣਾਈ ਜਾਵੇ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ।
ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਹੋਣੇ ਇਸ ਵੇਲੇ?
ਇਸ ਟਾਈਮ ਇੱਕ ਤੇ ਸਰਪੰਚ ਸਾਹਿਬ, ਦੋ ਤਿੰਨ ਚਾਰ ਪੰਜ ਬੰਦੇ ਅਰੈਸਟ ਆ, ਪੰਜ ਛੇ ਬੰਦੇ, ਪ੍ਰੋਪਰ ਕਾਊਂਟਿੰਗ ਨਹੀਂ ਗੀ, ਠੀਕ ਹੈ ਜੀ।
ਸਰਪੰਚ ਸਮੇਤ।
ਸਰਪੰਚ ਸਮੇਤ ਆ ਤੇ ਸਰਪੰਚ ਆਮ ਆਦਮੀ ਪਾਰਟੀ ਦੇ ਆ।
ਸਰਪੰਚ ਆਮ ਆਦਮੀ ਪਾਰਟੀ ਦੇ ਜਿਹੜੇ ਫੜ ਗਏ, ਤੇ ਜਿਨ੍ਹਾਂ ਦਾ ਝਗੜਾ ਆ ਉਹ ਕੌਣ ਦੂਸਰੇ?
ਇਹਨਾਂ ਦੀਆਂ ਦੋ ਪਾਰਟੀਆਂ ਵੇਖੋ, ਮੇਰਾ ਬਨਾਲ ਦਾ ਪਿੰਡ ਹੈ ਨਾ, ਉਹ ਮੇਰੇ ਖਿਆਲ ਨਾਲ ਅਕਾਲੀ ਦਲ ਨਾਲ ਸੰਬੰਧਿਤ ਆ ਸਮ- ਪਾਰਟੀ ਦੂਜੀ। ਇਹਨਾਂ ਦੇ ਗਰੁੱਪਾਂ ਦਾ ਦੋ ਡਿਸਪਿਊਟ ਚੱਲਦੇ ਪਏ ਆ, ਇਹ ਕਾਫੀ ਟਾਈਮ ਤੋਂ ਚੱਲਦਾ ਪਿਆ, ਬਕਾਇਦਾ ਐਫ ਆਈ ਆਰ ਲਾਂਚ ਹੋਈ ਪਈ ਆ। ਹੁਣ ਜਿਹੜੇ ਬੰਦੇ ਦੀ ਐਫ ਆਈ ਆਰ ਲਾਂਚ ਹੋਈ ਆ, ਉਹਨਾਂ ਦੀ ਅਰੈਸਟ ਅਜੇ ਤੱਕ ਨਹੀਂ ਪਈ, ਠੀਕ ਹੈ ਜੀ। ਬਕਾਇਦਾ ਇਹਨਾਂ ਦਾ ਦਸ ਦਿਨ ਤੋਂ ਉੱਪਰ ਦੇ ਹੋ ਗਏ ਆ ਝਗੜੇ ਨੂੰ, ਤੇ ਇਹ ਬੰਦਾ ਮੌਕੇ ਤੇ ਮੌਜੂਦ ਸੀਗਾ, ਤੇ ਜਿਹੜੇ ਬੰਦੇ ਦਾ ਸਾਢੇ ਨੌ ਝਗੜਾ ਹੁੰਦਾ, ਸਾਢੇ ਨੌ ਗੋਲੀ ਲੱਗਦੀ, ਉਹਦੀ ਅਰੈਸਟ ਕਹਿੰਦੇ ਸਾਢੇ ਚਾਰ ਵਜੇ ਜਾ ਕੇ ਪਾਈ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਜਿਹੜਾ ਸਰਪੰਚ ਸਾਡਾ ਬਿਲਕੁਲ ਨਿਰਦੋਸ਼ ਆ। ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਇਦਾਂ ਦੀ ਜਿਹੜੀ ਆ ਜਿਹੜੀ ਗੋਲੀ ਲੱਗੀ ਆ, ਜਾਂ ਤੇ ਪੁਲਿਸ ਕੋਲੋਂ ਬਾਈ ਮਿਸਟੇਕ ਆਪਣੇ ਵੈਪਨ ਦੇ ਨਾਲ ਖੁਦ ਹੀ ਕਿਸੇ ਮੁਲਾਜ਼ਮ ਕੋਲ ਲੱਗੀ ਆ, ਜਾਂ ਉਹਨਾਂ ਨੇ ਹਵਾਈ ਫਾਇਰ ਕੀਤਾ, ਜਾਂ ਉਹਨਾਂ ਦੀ ਕੰਧ ਨਾਲ ਲੱਗ ਕੇ ਉਹਨਾਂ ਤੇ ਲੱਗੀ ਆ। ਸਰਪੰਚ ਇਸ ਚੀਜ਼ 'ਚ ਬਿਲਕੁਲ ਵੀ ਨਿਰਦੋਸ਼, ਨਾ ਉਹਨੂੰ ਵੈਪਨ ਚਲਾਉਣਾ ਆਉਂਦਾ ਵਾ, ਨਾ ਉਹਦੇ ਕੋਲ ਵੈਪਨ ਹੈਗਾ ਵਾ।